ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਵਿੱਚ ਅਸੀਂ ਚਰਚਾ ਕਰਦੇ ਹਾਂ ਉਸ ਮੁੱਦੇ ਦੀ ਜਿਹੜਾ ਮੁੱਦਾ ਜਿਹੜਾ ਹੈ ਪੰਜਾਬ ਤੇ ਪੰਜਾਬੀਆਂ ਨਾਲ ਜੁੜਾ ਹੋਏ, ਤੇ ਅੱਜ ਮੁੱਦਾ ਹੈ S Y L. S Y L ਜਿਹਨੂੰ ਲੈ ਕੇ ਪੰਜਾਬ ਤੇ ਹਰਿਆਣਾ ਵੱਖ-ਵੱਖ ਸਮਿਆਂ ਤੇ ਮੀਟਿੰਗ ਕਰਦੇ ਰਹੇ, ਪਰ ਹੱਲ ਕੁਝ ਨਹੀਂ ਨਿਕਲਿਆ। ਲਗਾਤਾਰ ਇਸ ਤੇ ਬੈਠਕਾਂ ਹੁੰਦੀਆਂ ਰਹੀਆਂ, ਪਰ ਹੁਣ ਇੱਕ ਹੋਰ ਬੈਠਕ ਜਿਹੜੀ ਹੈ ਉਹ ਹੋਈ ਹੈ। ਮੰਗਲਵਾਰ ਦੀ ਬੈਠਕ 'ਚ ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਦੂਜੀ ਤਰਫ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨਾਇਬ ਸਿੰਘ ਸੈਣੀ ਹੈ ਉਹ ਸ਼ਾਮਿਲ ਹੋਏ ਸੀ, ਤੇ ਨਾਲ ਨਾਲ ਦੋਨਾਂ ਜਿਹੜੇ ਸਟੇਟਸ ਹੈ ਉਹਨਾਂ ਦੇ ਇਰੀਗੇਸ਼ਨ ਮੰਤਰੀ ਸ਼ਾਮਿਲ ਹੋਏ ਸੀ। ਬਰਿੰਦਰ ਗੋਇਲ ਜਿਹੜੇ ਹੈ ਪੰਜਾਬ ਦੀ ਤਰਫੋਂ ਸ਼ਾਮਿਲ ਹੋਏ ਸੀ। ਤਮਾਮ ਅਧਿਕਾਰੀ ਇਹਦੇ 'ਚ ਸ਼ਾਮਿਲ ਹੋਏ ਤੇ ਉਹਨਾਂ ਨੇ ਬਾਅਦ 'ਚ ਮੀਟਿੰਗ ਦੇ ਬਾਅਦ ਪ੍ਰੈਸ ਨੂੰ ਵੀ ਸੰਬੋਧਿਤ ਕੀਤਾ। ਤੇ ਕੀ ਕਿਹਾ ਪ੍ਰੈਸ ਨੂੰ ਸੰਬੋਧਿਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਦੋ ਨਾਇਬ ਸਿੰਘ ਸੈਣੀ ਜਿਹੜੇ ਮੁੱਖ ਮੰਤਰੀ ਹਰਿਆਣਾ ਹੈ, ਦੋਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਉਸ ਸਿੱਖਿਆ ਦੀ ਗੱਲ ਕੀਤੀ ਜਿਹਦੇ 'ਚ ਪਵਨ ਪਿਤਾ ਪਵਨ ਨੂੰ ਪਿਤਾ ਤੇ ਆਖਿਆ ਗਿਆ ਤੇ ਉਹੀ ਸਿੱਖਿਆ ਨੂੰ ਲੈ ਕੇ ਅੱਗੇ ਵਧਣ ਨੂੰ ਕਿਹਾ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ syl ਕੀ ਹੈ। syl 'ਚ ਨਹਿਰ ਦਾ ਨਿਰਮਾਣ ਹੋਣਾ ਹੈ, ਜਿਹਨੂੰ ਲੈ ਕੇ ਆਨਾਕਾਨੀ ਉਸ ਤੋਂ ਵੇਲੇ ਤੋਂ ਸ਼ੁਰੂ ਹੋ ਗਈ ਸੀ ਜਦੋਂ ਇਹਦਾ ਪ੍ਰਪੋਜ਼ਲ ਆਇਆ ਸੀ। syl ਦੇ ਨਿਰਮਾਣ ਨੂੰ ਲੈ ਕੇ ਹੁਣ ਵੀ ਚਰਚਾ ਚੱਲਦੀ ਹੈ। ਸੁਪਰੀਮ ਕੋਰਟ ਨੇ ਫਿਰ ਦੋਨਾਂ ਨੂੰ ਦੋਨਾਂ ਸਟੇਟਾਂ ਨੂੰ ਦੋਨੋਂ ਸੂਬਿਆਂ ਨੂੰ ਕਿਹਾ ਕਿ ਤੁਸੀਂ ਬਹਿ ਕੇ ਤੁਸੀਂ ਇਹਦੇ ਤੇ ਗੱਲ ਕਰੋ, ਪਰ ਗੱਲ ਹੱਲ ਨਹੀਂ ਹੋਈ। ਉੱਨੀ ਸੌ ਬਿਆਸੀ ਚ ਇੰਦਰਾ ਗਾਂਧੀ ਨੇ ਪਟਿਆਲਾ ਦੀ ਕਪੂਰੀ ਨਹਿਰ ਤੇ ਵੀ ਕੋਸ਼ਿਸ਼ ਕੀਤੀ ਚਾਂਦੀ ਦੀ ਕਹੀ ਲੈ ਕੇ ਕਿ ਅੱਗੇ ਵਧੇ ਮਾਮਲਾ। ਉਸ ਵਕਤ ਕੈਪਟਨ ਅਮਰਿੰਦਰ ਵੀ ਪੰਜਾਬ ਕਾਂਗਰਸ ਨੂੰ ਲੀਡ ਕਰ ਰਹੇ ਸੀ ਤੇ ਉਸ ਵੇਲੇ ਵੀ ਫਿਰ ਉਸ ਤੋਂ ਬਾਅਦ ਗੱਲ ਨਹੀਂ ਬਣ ਪਾਈ। ਹੁਣ ਭਗਵੰਤ ਮਾਨ ਤੇ ਜਿਹੜੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੈ ਉਹਨਾਂ ਨੇ ਅੰਦੇਸ਼ਾ ਇੱਕ ਸੰਕੇਤ ਦਿੱਤੇ ਆ ਕਿ ਹੋ ਸਕਦਾ ਹੈ ਹੁਣ ਹੱਲ ਹੋ ਜਾਏ, ਕਿਉਂਕਿ ਅਸੀਂ ਲਗਾਤਾਰ ਵੱਡੇ ਭਾਈ ਤੇ ਛੋਟੇ ਭਾਈ ਵਾਂਗੂ ਇਹਦੇ ਤੇ ਗੱਲ ਕਰ ਰਹੇ ਹਾਂ, ਪਰ ਮਸਲਾ ਕਿਵੇਂ ਹੱਲ ਹੋਏਗਾ ਇਹ ਆਪਣੇ ਆਪ 'ਚ ਵਿਚਾਰਨ ਵਾਲੀ ਗੱਲ ਹੈ, ਕਿਉਂਕਿ ਹੱਲੇ ਤੱਕ ਕੋਈ ਵੀ ਠੋਸ ਗੱਲ ਜਿਹੜੀ ਹੈ, ਮੀਟਿੰਗਾਂ ਤਾਂ ਲਗਾਤਾਰ ਹੋ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਹਰਿਆਣਾ ਦੇ ਨਾਲ। ਪਹਿਲਾਂ ਮੀਟਿੰਗਾਂ ਦਿੱਲੀ 'ਚ ਹੋਈਆਂ, ਫਿਰ ਹੁਣ ਮੀਟਿੰਗ ਵਾਪਸ ਚੰਡੀਗੜ੍ਹ ਹੋਈ ਹੈ, ਪਰ ਕੁਝ ਵੀ ਇਹੋ ਜਿਹਾ ਸੋਲਿਡ ਨਹੀਂ ਨਿਕਲਿਆ, ਯਾਨੀ ਕਹਿ ਸਕਦੇ ਹਾਂ ਕਿ ਕੰਕਰੀਟ ਕੁਝ ਇਹੋ ਜਿਹਾ ਨਹੀਂ ਨਿਕਲਿਆ ਜਿਹਦੇ ਕਰਕੇ ਇਹ ਕਹਿ ਸਕੀਏ ਕਿ ਹੁਣ ਮਸਲਾ ਹੱਲ ਹੋ ਗਿਆ ਹੈ। ਹੁਣ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਮਸਲਾ ਹੱਲ ਕਰਨ ਲਈ ਅਸੀਂ ਕੰਮ ਕਰ ਰਹੇ ਹਾਂ ਤੇ ਦੋਨੋਂ ਹੀ ਵੱਡੇ ਭਰਾ ਤੇ ਛੋਟੇ ਭਰਾ ਨੇ, ਪਰ ਕੁਝ ਹੱਲ ਹੁੰਦਾ ਹੋਇਆ ਹਲੇ ਵੀ ਇਸ ਕਰਕੇ ਨਹੀਂ ਨਜ਼ਰ ਆ ਰਿਹਾ ਕਿਉਂਕਿ ਅਧਿਕਾਰੀਆਂ ਤੇ ਗੱਲ ਛੱਡੀ ਗਈ ਹੈ ਕਿ ਅਧਿਕਾਰੀ ਕੀ ਤੈਅ ਕਰਨਗੇ। ਪਰ ਕੁਝ ਹੱਲ ਇਹੋ ਜਿਹੇ ਹੁੰਦੇ ਆ ਜਿਹੜੇ ਰਾਜਨੀਤਿਕ ਫਾਇਦੇ ਵੀ, ਜਿਹਨੂੰ ਰਾਜਨੀਤਿਕ ਫਾਇਦੇ ਤੇ ਨੁਕਸਾਨ ਵੀ ਜਿਹੜੇ ਦੇਖੇ ਜਾਂਦੇ ਨੇ, ਉਦੋਂ ਉਹਨਾਂ 'ਚ ਹੀ ਇੱਕ ਮਸਲਾ ਇਹ ਹੈ ਜਿਹਦੇ 'ਚ syl ਦੀ ਅਸੀਂ ਗਿਣਤੀ ਕਰਦੇ ਹਾਂ। syl ਨੂੰ ਲੈ ਕੇ ਵੱਖ-ਵੱਖ ਧਿਰੇ ਜਿਹੜੇ ਜਿਹੜੇ ਵੱਖ-ਵੱਖ ਪਾਰਟੀਆਂ ਨੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਵੱਖ-ਵੱਖ ਤੇ ਸਮੇਂ ਤੇ, ਲੇਕਿਨ ਹੱਲ ਕਦੋਂ ਨਿਕਲੇਗਾ ਸਭ ਤੋਂ ਵੱਡਾ ਇਹੀ ਸਵਾਲ ਹੈ। ਅੱਜ ਦੀ ਜਿਹੜੀ ਬਹਿਸ ਹੋਏਗੀ, ਜਿਹੜੀ ਅੱਜ ਦੀ debate ਹੈ, ਉਸ ਵਿੱਚ ਵੀ ਅਸੀਂ ਇਹੀ ਮੁੱਦਾ ਰੱਖਿਆ ਹੈ ਕਿ syl ਦਾ ਮੁੱਦਾ ਕਦ ਹੱਲ ਹੋਏਗਾ। ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਬਿਆਨ, ਵੱਖ-ਵੱਖ ਚੀਜ਼ਾਂ ਆਉਂਦੀਆਂ ਰਹੀਆਂ, ਪਰ ਮਸਲੇ ਕਿਉਂ ਨਹੀਂ ਹੱਲ ਹੋ ਰਹੇ, ਇਹ ਵੀ ਸਾਡਾ ਅੱਜ ਅੱਜ ਦੇ ਟੌਪਿਕ ਹੈ, ਕਿਉਂਕਿ ਲਗਾਤਾਰ ਇਹੀ ਕਿਹਾ ਗਿਆ ਕਿ ਜਦੋਂ ਤੱਕ syl ਦਾ ਮੁੱਦਾ ਹੱਲ ਨਹੀਂ ਹੋ ਜਾਂਦਾ, ਇੱਕ ਹਰਿਆਣਾ ਲਈ ਬੜੀ ਦਿੱਕਤਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਲਗਾਤਾਰ ਇਹਦੇ ਤੇ ਚਰਚਾ ਚੱਲਦੀਆਂ ਰਹੀਆਂ, ਮੀਟਿੰਗਾਂ ਚੱਲਦੀ ਰਹੀਆਂ ਤੇ ਹੁਣ ਜਿਹੜਾ ਹੈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਬੁਲਾਰੇ ਨੇ ਉਹ ਸਾਡੇ ਨਾਲ ਜੁੜ ਚੁੱਕੇ ਨੇ। ਸਤਨਾਮ ਸਿੰਘ ਸੰਧੂ ਸਾਹਿਬ ਜਿਹੜੇ ਨੇ ਉਹ ਜੁੜ ਚੁੱਕੇ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ। ਇਸ ਤੋਂ ਇਲਾਵਾ ਮਾਫ ਕੀਜੀਏਗਾ, ਸਰਬਜੀਤ ਭੁੱਲਰ ਜੀ ਜਿਹੜੇ ਹੈ ਉਹ ਜੁੜੇ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ, ਤੇ ਇਹਦੇ ਇਲਾਵਾ ਵਿਨੋਦ ਭਾਰਤੀ ਜੀ ਜਿਹੜੇ ਨੇ ਉਹ ਜੁੜਨਗੇ ਕਾਂਗਰਸ ਪਾਰਟੀ ਤੋਂ, ਤੇ ਗੁਰਦੀਪ ਸਿੰਘ ਗੋਸ਼ਾ ਜੀ ਜਿਹੜੇ ਨੇ ਉਹ ਬੀਜੇਪੀ ਪਾਰਟੀ ਤੋਂ ਸਾਡੇ ਨਾਲ ਜੁੜ ਗਏ ਨੇ। ਬਹੁਤ ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੀ ਸ਼ੁਰੂ ਕਰਨ ਤੋਂ ਪਹਿਲਾਂ, ਪਰ ਸਿੱਧਾ ਹੀ ਮੈਂ ਤੁਹਾਡੇ ਕੋਲ ਆਉਣਾ ਸਰਬਜੀਤ ਜੀ, ਮੁੱਦਾ ਕਦੋਂ ਹੱਲ ਹੋਏਗਾ? ਅੱਜ ਦੋ ਮੁੱਖ ਮੰਤਰੀ ਜਿਹੜੇ ਆ ਮਿਲ ਬੈਠੇ, ਚੰਗੀ ਚੰਗੀ ਗੱਲਾਂ, ਚੰਗੀ ਚੰਗੀ ਤਸਵੀਰਾਂ ਤਾਂ ਬਾਹਰ ਆਈਆਂ, ਪਰ ਇਹੋ ਜਿਹੀ ਕੋਈ ਕੰਕਰੀਟ ਚੀਜ਼ ਬਾਹਰ ਨਹੀਂ ਆਈ ਜਿਹਦੇ ਕਰਕੇ ਅਸੀਂ ਵੀ ਕਹਿ ਸਕੀਏ ਕਿ ਹੁਣ ਮਸਲਾ ਹੱਲ ਹੁੰਦੇ ਹੋਏ ਨਜ਼ਰ ਆ ਰਿਹਾ।
ਜੀ ਮੋਹਿਤ ਜੀ, ਧੰਨਵਾਦ ਸਵਾਲ ਪੁੱਛਣ ਲਈ। ਅਹ ਦੇਖੋ, ਅੱਜ ਹਰਿਆਣਾ ਦੇ ਮੁੱਖ ਮੰਤਰੀ ਮਾਨਯੋਗ ਸੈਣੀ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਚੰਡੀਗੜ੍ਹ ਵਿਖੇ syl ਨੂੰ ਲੈ ਕੇ ਇੱਕ ਅਹਿਮ ਮੀਟਿੰਗ ਸੀ। ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਤੇ ਦੇਖੋ, ਜਿੱਥੇ ਇਹ ਮਸਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ ਤੇ ਜਿੱਥੇ ਇਹ ਮਗਰਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਬਹੁਤ ਵੱਡੀਆਂ ਜ਼ਿੰਮੇਵਾਰ ਰਹੀਆਂ ਇਸ ਗੱਲ ਨੂੰ ਲੈ ਕੇ। ਦੇਖੋ, ਗੱਲ ਅੱਜ ਆਪਾਂ ਅੱਜ ਹੋਣ ਦੀ ਕਰਦੇ ਹਾਂ ਕਿ ਅੱਜ ਪੰਜਾਬ ਕੀ ਸਫੀਸ਼ੀਐਂਟ ਪਾਣੀ ਹੈ ਪੰਜਾਬ ਕੋਲੇ? ਪਹਿਲੀ ਗੱਲ ਤਾਂ ਆਪਦੇ ਵਾਸਤੇ, ਆਪਦੇ ਕਿਸਾਨਾਂ ਵਾਸਤੇ, ਆਪਦੇ ਪੀਣ ਵਾਸਤੇ। ਸੋ ਦੇਖੋ, ਪਹਿਲਾਂ ਤਾਂ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਲਾਅ ਹੈ, ਉਹਦੇ ਮੁਤਾਬਿਕ ਜਿਹੜੀ ਸਟੇਟ ਦੇ ਵਿੱਚ ਇਹ ਰਿਵਰਸ ਹੁੰਦੀ ਆ, ਨਦੀਆਂ, ਦਰਿਆ, ਇਹ ਉਹ ਪਾਣੀ, ਉਹ ਦਰਿਆ ਉਸੇ ਸਟੇਟ ਦਾ ਹੁੰਦਾ ਹੈ। ਤੇ ਦੇਖੋ, ਪਿਛਲੇ ਸਮੇਂ ਦੇ ਵਿੱਚ ਜਿਹੜਾ ਐਕਟ ਹੈ ਉੱਨੀ ਸੌ ਉੱਨੀ ਸੌ ਛਿਆਹਠ ਐਕਟ, ਉਹਦੇ ਵਿੱਚ ਅਠੱਤਰ ਉਨਾਸੀ ਅੱਸੀ ਤਹਿਤ ਕੀ ਕੀਤਾ ਕਿ ਪੰਜਾਬ ਦੇ ਪਾਣੀਆਂ ਦਾ ਹੱਕ ਉਹ ਸੈਂਟਰ ਦੇ ਹੱਥਾਂ ਵਿੱਚ ਚਲਾ ਗਿਆ।
ਸੋ ਦੇਖੋ, ਪੰਜਾਬ ਜਿੱਥੇ ਕਿ ਆਪਾਂ ਨੂੰ ਪਹਿਲਾਂ ਪਤਾ ਹੈ ਕਿ ਪੰਜਾਬ ਦੇ ਪਹਿਲਾਂ ਹੀ ਪਾਣੀ ਇੰਨੇ ਡੂੰਘੇ ਹੋ ਗਏ, ਚਾਰ ਸੌ ਫੁੱਟ ਪਾਣੀ ਡੂੰਘਾ ਚਲਾ ਗਿਆ, ਸਟੇਟ ਕੋਲੇ ਤਾਂ ਆਪਦੇ ਜੋਗਾ ਪਾਣੀ ਨਹੀਂ ਹੈ। ਤੇ ਜਿੱਥੇ ਦੇਖੋ ਸਾਡਾ, ਦੇਖੋ ਅਸੀਂ ਸਾਡੇ ਗੁਰੂ ਪੀਰ ਪੀਰਾਂ ਦੀ ਧਰਤੀ ਹੈ, ਜਿੱਥੇ ਸਾਡੇ ਭਾਈ ਕਨ੍ਹਈਆ ਜੀ ਜਿਹਦੇ ਦੇ ਅਸੀਂ ਵਾਰਿਸ ਹੈ, ਤੇ ਭਾਈ ਕਨ੍ਹਈਆ ਜੀ ਨੇ ਤਾਂ ਜੰਗ ਦੌਰਾਨ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀ। ਸੋ ਹਰਿਆਣਾ ਸਾਡਾ ਛੋਟਾ ਭਾਈ ਹੈ, ਪਰ ਦੇਖੋ ਗੱਲ ਤਾਂ ਪਾਣੀ ਦੀ ਹੋਂਦ ਦੀ ਹੈ ਵੀ ਪਾਣੀ ਪੰਜਾਬ ਕੋਲੇ ਹੈ ਕਿ ਨਹੀਂ ਹੈ। ਜਿੱਥੇ ਪਾਣੀ ਦਾ ਝੋਨੇ ਕਰਕੇ ਕਹਿ ਲਓ ਜਾਂ ਡੂੰਘੇ ਹੋ ਗਏ ਜਾਂ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਆਂ ਨੂੰ ਲੈ ਕੇ ਵੀ ਪਾਣੀ ਦਾ ਨੁਕਸਾਨ ਹੋਇਆ ਜਿਹੜਾ, ਕਿਉਂਕਿ ਕਿਉਂਕਿ ਪੰਜਾਬ ਉਹ ਸੂਬਾ ਜਿਹਨੇ ਹਰੀ ਕ੍ਰਾਂਤੀ ਲਿਆਂਦੀ ਤੇ ਪੂਰਾ ਜਿਹੜਾ ਫੂਡ ਬੋਲ ਹੈ ਸੈਂਟਰ ਦੀ, ਆਪਣੇ ਦੇਸ਼ ਦੀ, ਉਹ ਪੰਜਾਬ ਸੂਬੇ ਨੇ ਭਰੀ। ਸੋ ਪੰਜਾਬ ਦਾ ਪਹਿਲਾਂ ਹੀ ਕਾਫੀ ਨੁਕਸਾਨ ਹੋਇਆ, ਪੰਜਾਬ ਦੇ ਪਾਣੀ ਚਾਰ ਸੌ ਫੁੱਟ ਤੱਕ ਡੂੰਘੇ ਹੋ ਗਏ। ਪਰ ਇਹ ਜਿਹੜੀ ਅੱਜ ਦੀ ਮੀਟਿੰਗ ਹੈ ਬੜੀ ਪੋਜ਼ਿਟਿਵ ਮੀਟਿੰਗ ਹੈ, ਕਿਉਂਕਿ ਦੇਖੋ ਜਿਹੜੇ ਜਿਹੜੇ ਮਸਲੇ ਜਿਹੜੇ ਮਸਲੇ ਹੱਲ
ਸਰ, ਪੋਜ਼ਿਟਿਵ ਕੀ ਹੈ ਉਹ ਦੱਸਿਓ ਮੈਨੂੰ। ਸਰ, ਪੋਜ਼ਿਟਿਵ ਕੀ ਹੈ ਉਹ ਦੱਸਿਓ, ਕਿਉਂਕਿ ਮੈਂ ਤਾਂ ਪ੍ਰੈਸ ਕਾਨਫਰੰਸ ਵੀ ਸੁਣ ਰਿਹਾ ਸੀ, ਮੈਂ ਬੈਠਾ ਹੋਇਆ ਜਦੋਂ ਪੂਰਾ ਲਾਈਵ ਵੀ ਦੇਖਿਆ ਤੇ ਲਾਈਵ ਨੂੰ ਕਹਿ ਕੇ ਟੈਲੀਕਾਸਟ ਕਰਨਾ ਸਾਡਾ ਕੰਮ ਹੈ, ਉਹ ਵੀ ਕੀਤਾ, ਪਰ ਸਮਝ ਨਹੀਂ ਆਇਆ ਕਿ ਪੋਜ਼ਿਟਿਵ ਕੀ ਹੋਇਆ। ਬਸ ਮੁਸਕਰਾਉਂਦੇ ਹੋਏ ਚਿਹਰੇ ਜ਼ਰੂਰ ਨਜ਼ਰ ਆਏ।
ਦੇਖੋ ਗੱਲ ਦੇਖੋ ਜਿੱਥੇ ਗੱਲ ਦੇਖੋ ਜਿਹੜੀ ਮੀਟਿੰਗ ਦਾ, ਦੇਖੋ ਜਿਹੜੇ ਮਸਲੇ ਇੰਨੇ ਸਾਲਾਂ ਤੋਂ ਇਹ ਲਮਕਦੇ ਆ ਰਹੇ ਆ ਪੰਜਾਬ ਦੇ, ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸੂਗਾ ਕਿ ਕਿਉਂਕਿ ਇਹ ਜਿਹੜਾ ਮਸਲਾ ਹੈ syl ਦਾ, ਜੇ ਮਗਰੀਆਂ ਸਰਕਾਰਾਂ ਚਾਹੁੰਦੀਆਂ ਇਹਦਾ ਹੱਲ ਕਰ ਸਕਦੀਆਂ ਸੀ, ਕਿਉਂਕਿ ਕਿਉਂਕਿ ਇਹ ਦੋ ਵਾਰ ਇਹਨਾਂ ਕੋਲ ਮੌਕਾ ਆਇਆ, ਬੀਜੇਪੀ ਕੋਲੇ, ਭਾਜਪਾ ਕੋਲੇ ਤੇ ਅਕਾਲੀ ਦਲ ਕੋਲੇ ਤੇ ਕਾਂਗਰਸ ਕੋਲੇ ਵੀ, ਕਿਉਂਕਿ ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ, ਹਰਿਆਣੇ 'ਚ ਵੀ ਕਾਂਗਰਸ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਵੀ। ਉਵੇਂ ਬੀਜੇਪੀ ਬੀਜੇਪੀ ਦੀ ਸੈਂਟਰ ਗਵਰਨਮੈਂਟ, ਹਰਿਆਣਾ 'ਚ ਬੀਜੇਪੀ ਦੀ ਗਵਰਨਮੈਂਟ ਤੇ ਪੰਜਾਬ 'ਚ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ। ਜੇ ਇਹਨਾਂ ਨੇ ਇਸ ਮਸਲੇ ਦਾ syl ਦਾ ਜਾਂ ਹੋਰ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦਾ ਹੱਲ ਕਰਨਾ ਹੁੰਦਾ, ਇਹਨਾਂ ਦੀ ਨੀਅਤ ਸਾਫ਼ ਹੁੰਦੀ ਤਾਂ ਕਰ ਸਕਦੇ ਸੀ, ਪਰ ਇਹਨਾਂ ਨੇ ਨਹੀਂ ਕੀਤੇ।
ਚਲੋ ਸਰ, ਤੁਸੀਂ ਦੱਸਿਆ ਨਹੀਂ ਮੈਨੂੰ ਕਿ ਕੀ ਪੋਜ਼ਿਟਿਵ ਨਿਕਲਿਆ।
ਸਿਰਫ ਤੇ ਸਿਰਫ ਇਹਨਾਂ ਨੇ ਇਹਨਾਂ ਨੇ ਵੋਟਾਂ ਦੀ ਸਿਆਸਤ ਕੀਤੀ। ਤੇ ਜਿਹੜਾ ਦੇਖੋ ਟੇਬਲ ਤੇ ਅੱਜ ਦੋ ਮੁੱਖ ਮੰਤਰੀ ਇਕੱਠੇ ਹੋਏ ਆ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੀਟਿੰਗ ਹੋਣੀ ਆ ਤੇ ਇਹਦਾ ਕੋਈ ਸਾਰਥਕ ਕੋਈ ਪੋਜ਼ਿਟਿਵ ਹੱਲ ਜ਼ਰੂਰ ਨਿਕਲੂਗਾ
ਭੁੱਲਰ ਸਾਹਿਬ, ਮੈਂ ਦਿੱਲੀ ਵਾਲੀ ਮੀਟਿੰਗਸ ਮੀਟਿੰਗਸ ਵੀ ਜਿਹੜੀ ਹੋਈਆਂ ਨੇ ਬਾਰ-ਬਾਰ ਸਮਿਆਂ ਤੇ, ਵੱਖ-ਵੱਖ ਸਮਿਆਂ ਤੇ ਮੈਂ ਅਟੈਂਡ ਕੀਤੀ ਹੈ, ਮੈਨੂੰ ਕੁਝ ਨਹੀਂ ਨਿਕਲਿਆ।
ਜੀ।
ਪਰ ਮੈਨੂੰ ਤਾਂ ਦੇਖਿਆ ਕੁਝ ਨਹੀਂ, ਪਰ ਮੈਂ ਗੁਰਦੀਪ ਜੀ ਕੋਲ ਪੁੱਛ ਲੈਣਾ, ਕਿਉਂਕਿ ਸੈਂਟਰ 'ਚ ਸਰਕਾਰ ਇਹਨਾਂ ਦੀ ਹੈ, ਹਰਿਆਣਾ 'ਚ ਸਰਕਾਰ ਇਹਨਾਂ ਦੀ ਹੈ। ਸਰ, ਕੁਝ ਹੱਲ ਹੋ ਰਿਹਾ?
ਮੋਹਿਤ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਸਮਝ ਲਓ, ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਹੈ, ਸਾਡੇ ਕੋਲ ਇੱਕ ਬੂੰਦ ਵੀ ਪਾਣੀ ਦੇਣ ਨੂੰ ਨਹੀਂ ਹੈ, ਨਾ ਦੇਣ ਦਿੱਤੀ ਜਾਊਗੀ। ਸਪਸ਼ਟ ਸਟੈਂਡ ਦੱਸ ਰਿਹਾ। ਹੁਣ ਗੱਲ ਰਹਿ ਗਈ ਹੈ, ਇਹ ਜਿਹੜਾ ਸਾਡਾ ਨਾਸੂਰ ਹੈ, ਬਣਾਇਆ ਕਿਹਨੇ ਹੈ? ਇਹ ਨਾਸੂਰ ਕਾਂਗਰਸ ਸਰਕਾਰ ਜਦੋਂ ਕੇਂਦਰ ਦੇ ਵਿੱਚ ਸੀ ਉਸ ਵੇਲੇ ਬਣੀ ਸੀਗੀ। ਉੱਨੀ ਸੌ ਛਿਆਹਠ 'ਚ ਇਹਦੀ ਨੀਂਹ ਪੱਥਰ ਰੱਖਿਆ ਗਿਆ ਸੀ। ਉੱਨੀ ਸੌ ਛਿਹੱਤਰ ਦੇ ਵਿੱਚ ਆ ਕੇ ਇੰਦਰਾ ਗਾਂਧੀ ਨੇ ਦੁਬਾਰਾ ਟੱਕ ਲਾਇਆ ਸੀ। ਉੱਨੀ ਸੌ ਇਕਿਆਸੀ 'ਚ ਤਿੰਨ ਮੁੱਖ ਮੰਤਰੀਆਂ ਤੋਂ ਸਾਈਨ ਕਰਾਏ ਸੀ ਉੱਨੀ ਸੌ ਇਕਿਆਸੀ 'ਚ।
ਉਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਪੰਜਾਬ ਦੇ ਹੁੰਦੇ ਸਾਈਨ ਕਰਾ ਕੇ ਇਹ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਸੀ। ਸਾਡਾ ਹੱਕ ਖੋਇਆ ਗਿਆ ਸੀ। ਸਾਡੇ ਕੋਲ ਅਸੀਂ ਗੱਲ ਕੀਤੀ ਗਈ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਗਈ ਹੈ। ਅਸੀਂ ਬਿਲਕੁਲ ਇਸ ਗੱਲ ਨਾਲ ਹਾਮੀ ਭਰਦੇ ਹਾਂ, ਪਰ ਭਾਈ ਕਨਈਆ ਜੀ ਦੀ ਹਾਮੀ ਭਰਦੇ ਹਾਂ, ਪਰ ਸਾਡੇ ਕੋਲ ਬੂੰਦ ਹੋਵੇ ਤਾਂ ਸਹੀ ਪਾਣੀ ਦੀ। ਸਾਡੇ ਕੋਲ ਤਾਂ ਪਹਿਲਾਂ ਹੀ ਪਾਣੀ ਨਹੀਂ ਹੈਗਾ। ਅੱਜ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਕਹਿੰਦੇ ਬੜੇ ਸੁਖਾਵੇਂ ਮਾਹੌਲ 'ਚ ਮੇਰੀ ਗੱਲ ਹੋਈ, ਬੜੀਆਂ ਤਾਰੀਫਾਂ ਵੀ ਕਰਦੇ ਪਏ ਸੀ, ਇਹ ਵੀ ਕਹਿ ਰਹੇ ਸੀ ਸਾਡਾ ਹਰਿਆਣਾ ਭਰਾ ਹੈ। ਅੱਜ ਤਾਂ ਬੜੀਆਂ ਗੱਲਾਂ ਕਰ ਰਹੇ ਸੀ। ਜਦੋਂ ਤਾਂ ਇੱਦਾਂ ਦੀ ਮੀਟਿੰਗ ਹੁੰਦੀ ਉਦੋਂ ਤਾਂ ਬੜੇ ਸੁਖਾਵਾਂ ਮਾਹੌਲ ਹੋ ਜਾਂਦਾ, ਜਦੋਂ ਕੇਂਦਰ ਸਰਕਾਰ ਜੋ ਚੱਲ ਜਾਂਦੇ ਉਦੋਂ ਵੀ ਬੜਾ ਸੁਖਾਵਾਂ ਮਾਹੌਲ ਹੋ ਜਾਂਦਾ, ਪਰ ਜਦੋਂ ਸਟੇਜਾਂ ਤੇ ਪਹੁੰਚ ਜਾਂਦੇ ਆ ਉਦੋਂ ਫਿਰ ਰਾਜਨੀਤੀ ਦੀਆਂ ਰੋਟੀਆਂ ਬੜੀਆਂ ਸੇਕੀਆਂ ਜਾਂਦੀਆਂ। ਅੱਜ ਇਹਨਾਂ ਦੇ ਬੁਲਾਰੇ ਵੀ ਕਹਿ ਰਹੇ ਆ ਵੀ ਬੜੇ ਸੁਖਾਵੇਂ 'ਚ ਮੀਟਿੰਗ ਹੋਈ। ਦੱਸੋ ਨਾ ਕੀ ਸੁਖਾਵੇਂ 'ਚ ਮੀਟਿੰਗ ਹੋਈ? ਇਸ ਦਾ ਬਾਰ-ਬਾਰ ਕਹਿ ਰਹੇ ਆ ਵੀ ਇੱਕ ਵੀ ਬੂੰਦ ਠੀਕ ਹੈ, ਉੱਥੇ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਾਡੀ ਹੈ, ਪਰ ਜਦੋਂ ਹੱਕਾਂ ਦੀ ਗੱਲ ਹੋਊਗੀ ਅਸੀਂ ਪੰਜਾਬ ਦੇ ਹੱਕ ਨੂੰ ਪੰਜਾਬ 'ਚ ਲੈ ਕੇ ਆਵਾਂਗੇ। ਇਹ ਗੱਲਾਂ ਨਹੀਂ ਕਰਾਂਗੇ, ਇਹਨਾਂ ਵਾਂਗੂ ਡਬਲ ਸਟੈਂਡ ਨਹੀਂ ਰੱਖਾਂਗੇ। ਸਾਡਾ ਸਾਡਾ ਹੱਕ ਹੈ, ਅਸੀਂ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੱਤੀ। ਹਾਂ, ਜਦੋਂ ਸਾਡੇ ਕੋਲ ਫਾਲਤੂ ਚੀਜ਼ ਹੋਵੇ ਦੇ ਸਕਦੇ, ਦਿੱਤੀ ਗਈ। ਪਹਿਲਾਂ ਕਾਂਗਰਸ ਆਜ਼ਾਦੀ ਵੇਲੇ ਦਿੱਤੀ ਗਈ, ਉਸ ਤੋਂ ਬਾਅਦ ਫਿਰ ਉੱਨੀ ਸੌ ਛਿਆਹਠ 'ਚ ਦਿੱਤੀ ਗਈ, ਫਿਰ ਉੱਨੀ ਸੌ ਛਿਹੱਤਰ 'ਚ ਲੈ ਗਏ, ਇਕਿਆਸੀ 'ਚ ਲੈ ਗਏ। ਹੁਣ ਹੋਰ ਕਿੰਨਾ ਕੁ ਪਾਣੀ ਲੈਣਾ? ਸਾਡੇ ਕਿਸਾਨਾਂ ਕੋਲ ਪਾਣੀ ਹੈ ਨਹੀਂ, ਸਾਡਾ ਤਿੰਨ ਸੌ ਚਾਰ ਸੌ ਫੁੱਟ ਤੇ ਪਾਣੀ ਪਹਿਲਾਂ ਹੀ ਚਲਾ ਗਿਆ। ਇਹ ਸਿਰਫ ਅੱਜ ਆਮ ਆਦਮੀ ਪਾਰਟੀ, ਮੋਹਿਤ ਜੀ ਗੱਲ ਪੂਰੀ ਹੋ ਲੈਣ ਦਿਓ, ਅੱਜ ਆਮ ਆਦਮੀ ਪਾਰਟੀ ਸਿਰਫ ਫੋਕੀਆਂ ਗੱਲਾਂ ਕਰਕੇ ਪੰਜਾਬ ਨੂੰ ਗੁੰਮਰਾਹ ਕਰ ਰਹੀ ਹੈ।
ਸਰ, ਉਹ ਗੱਲ ਤਾਂ ਉਹ ਗੱਲ ਤਾਂ ਭੁੱਲਰ ਸਾਹਿਬ ਵੀ ਕਹਿ ਰਹੇ ਨੇ ਉਹ ਗੱਲ। ਹਾਂ, ਮੈਂ ਤੁਹਾਨੂੰ ਤੁਹਾਡਾ ਹੀ ਕਹਿ ਰਿਹਾ ਤੁਹਾਡੇ
ਅਸੀਂ ਨਹੀਂ ਕਹਿੰਦੇ ਅਸੀਂ ਕਨਈਆ ਜੀ ਦੇ ਵਾਰਸ ਨੇ ਕਿ ਕਨਈਆ ਜੀ ਦੇ ਵਾਰਸ ਹੈ, ਗੁਰੂ ਨਾਨਕ ਸਾਹਿਬ ਦੇ ਵਾਰਸ ਹੈ। ਰਿਪੇਰੀਅਨ ਰਾਲ ਕੀ ਹੁੰਦਾ? ਰਿਪੇਰੀਅਨ ਰਾਹ ਇਹਨਾਂ ਨੂੰ ਮੈਂ ਦੱਸ ਦਿੰਦਾ, ਕਹਿੰਦੇ ਪਾਣੀ ਜੇ ਚੋਂ ਨਿਕਲਦਾ ਵੇ, ਪਾਣੀ ਜੇ ਚੋਂ ਨਹੀਂ, after mountain, after hilly area ਤੋਂ ਬਾਅਦ ਜਿਹੜਾ ਗਰਾਊਂਡ ਤੇ ਪਾਣੀ ਆਉਂਦਾ ਨਾ, ਉਹਦੀਆਂ ਮਾਰਾਂ ਝੱਲਣੀਆਂ ਪੈਂਦੀਆਂ। ਉਹ ਮਾਰਾਂ ਪੰਜਾਬ ਨੇ ਝੱਲੀਆਂ, ਹੜ੍ਹਾਂ ਦੀਆਂ ਮਾਰਾਂ ਝੱਲੀਆਂ। ਇਸ ਕਰਕੇ ਸਭ ਤੋਂ ਪਹਿਲਾਂ ਰਿਪੇਰੀਅਨ ਰਾਹ ਹੈ ਵੀ ਸਭ ਤੋਂ ਪਹਿਲਾਂ ਉਹ ਗਰਾਊਂਡ ਲੈਵਲ ਵਾਲੇ ਦਾ ਪਾਣੀ ਹੁੰਦਾ, ਤੇ ਆਫਟਰ ਹਿਮਾਚਲ ਤੋਂ ਬਾਅਦ ਪਾਣੀ ਪੰਜਾਬ 'ਚ ਆਉਂਦਾ ਤੇ ਪੰਜਾਬ ਉਹ ਸੰਤਾਪ ਵੀ ਭੋਗਦਾ।
ਤਾਂ ਤੁਹਾਡਾ ਕਹਿਣਾ ਕਿ ਰੁੱਖ ਜਿਹੜਾ ਰੁੱਖ ਸੀਗਾ ਅੱਜ ਠੀਕ ਨਹੀਂ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਦਾ ਮੀਟਿੰਗ 'ਚ, ਤੁਹਾਡਾ ਇਹ ਕਹਿਣਾ
ਮੈਂ ਕਹਿ ਰਿਹਾ ਵੀ ਉਹ ਸੌਫਟ ਨਹੀਂ ਹੋਣਾ ਚਾਹੀਦਾ ਇੱਥੇ। ਇੱਥੇ ਅਸੀਂ ਆਪਣੇ ਆਪ ਨੂੰ ਪੂਰਾ ਆਪਣਾ ਆਪਣਾ ਪੱਖ ਰੱਖਣਾ ਚਾਹੀਦਾ।
ਸੌਫਟ ਨਹੀਂ ਹੋਣਾ ਚਾਹੀਦਾ। ਠੀਕ ਹੈ ਸਰ, ਮੈਂ ਵਿਨੋਦ ਭਾਰਤੀ ਜੀ ਜਿਹੜੇ ਨੇ ਸੀਨੀਅਰ ਬੁਲਾਰੇ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦਾ ਬੜਾ ਸਵਾਗਤ ਕਰਦਾ ਤੇ ਉਹਨਾਂ ਕੋਲ ਹੀ ਚੱਲਦਾ। ਵਿਨੋਦ ਭਾਰਤੀ ਜੀ, ਅੱਜ ਦੀ ਮੀਟਿੰਗ ਵੀ ਤੁਸੀਂ ਦੇਖੀ, ਲਗਾਤਾਰ ਤੁਸੀਂ ਦੇਖ ਰਹੇ ਹੋ, syl ਦਾ ਮੁੱਦਾ ਕੋਈ ਨਵਾਂ ਮੁੱਦਾ ਤਾਂ ਹੈ ਨਹੀਂ, ਹੱਲ ਹੁੰਦਾ ਹੋਇਆ ਨਜ਼ਰ ਆ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਹੀ ਇਤਰਾਜ਼ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕਿਹਾ ਕਿ ਨਾ ਸਾਡੀ ਰਾਜਧਾਨੀ ਹੈ ਤੇ ਨਾ ਸਾਡਾ ਹਾਈ ਕੋਰਟ ਹੈ। ਪੰਜਾਬ ਦਾ ਚੰਡੀਗੜ੍ਹ ਹੈ। ਸਿਰਫ ਡਿਮਾਂਡ ਤਾਂ ਉੱਥੇ ਇਹ ਕਰਨੀ ਚਾਹੀਦੀ ਸੀ, ਭਾਈ ਤੁਸੀਂ ਆਪਣੀ ਚੰਡੀਗੜ੍ਹ, ਆਪਣੀ ਰਾਜਧਾਨੀ ਬਣਾਓ ਤੇ ਸਾਡਾ ਚੰਡੀਗੜ੍ਹ ਛੱਡ ਦਿਓ, ਆਪਣਾ ਹਾਈ ਕੋਰਟ ਬਣਾਓ ਤੇ ਸਾਡਾ ਸਾਡਾ ਹਾਈ ਕੋਰਟ ਛੱਡ ਦਿਓ। ਬਲਕਿ ਉਹਨਾਂ ਨੇ ਕਿਹਾ ਨਾ ਸਾਡੇ ਕੋਲ ਚੰਡੀਗੜ੍ਹ ਹੈ ਨਾ ਸਾਡੇ ਕੋਲ ਹਾਈ ਕੋਰਟ ਹੈ। ਕਿੱਡੀ ਮਾੜੀ ਗੱਲ ਆ ਵੀ ਸਾਡੀ ਨਾ ਰਾਜਧਾਨੀ ਹੈ ਨਾ ਹਾਈ ਕੋਰਟ ਹੈ।
ਇਹੀ ਗੱਲ ਇਹਨਾਂ ਨੇ ਜੈਪੁਰ 'ਚ ਵੀ ਕੀਤੀ ਸੀ ਜਦੋਂ ਦੋ ਸਾਲ ਪਹਿਲਾਂ ਮੀਟਿੰਗ ਹੋਈ। ਹਰਿਆਣਾ ਨੇ ਜਦੋਂ ਡਿਮਾਂਡ ਕੀਤੀ ਕਿ ਸਾਨੂੰ ਰਾਜਧਾਨੀ ਬਣਾਉਣ ਲਈ ਚੰਡੀਗੜ੍ਹ 'ਚ ਜਗ੍ਹਾ ਦਿਓ, ਤਾਂ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਵੀ ਕਿਹਾ ਵੀ ਸਾਨੂੰ ਵੀ ਚੰਡੀਗੜ੍ਹ 'ਚ ਜਗ੍ਹਾ ਦਿਓ। ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜੀ ਪਤਾ ਨਹੀਂ ਕੀ ਖਾ ਕੇ ਗਏ ਸੀ ਉੱਥੇ ਕਿ ਉਹਨਾਂ ਨੂੰ ਇਸ ਗੱਲ ਦੀ ਹੋਸ਼ ਹੀ ਨਹੀਂ ਰਹੀ ਵੀ ਅਸੀਂ ਤਾਂ ਚੰਡੀਗੜ੍ਹ ਪੰਜਾਬ ਦਾ, ਹਾਈ ਕੋਰਟ ਪੰਜਾਬ ਦਾ, ਇਹ ਆਪਣਾ ਅਲੱਗ ਬਣਾਉਣ ਤੇ ਸਾਡਾ ਛੱਡ ਦੇਣ। ਗੱਲ ਤਾਂ ਇਹ ਕਰਨੀ ਚਾਹੀਦੀ ਸੀ। ਗੱਲ ਤਾਂ ਇਹ ਕਰਦੇ ਆ, ਕਹਿੰਦੇ ਚੰਡੀਗੜ੍ਹ ਵੀ ਸਾਡਾ ਨਾ ਚੰਡੀਗੜ੍ਹ ਹੈ ਤੇ ਨਾ ਨਾ ਸਾਡਾ ਕੈਪੀਟਲ ਹੈ, ਨਾ ਸਾਡਾ ਹਾਈ ਕੋਰਟ ਹੈ। ਇਹ ਤਾਂ ਆਪਣਾ ਰਾਈਟ ਪਹਿਲਾਂ ਹੀ ਛੱਡੀ ਜਾਂਦੇ ਆ। ਇਸ ਲਈ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਇਸ ਸਟੇਟਮੈਂਟ ਨਾਲ ਬਿਲਕੁਲ ਸਹਿਮਤ ਨਹੀਂ ਆ।
ਸਰ, ਅੱਜ syl ਅੱਜ ਦੀ ਮੀਟਿੰਗ,
ਹਾਂਜੀ
ਅੱਜ ਦੀ ਮੀਟਿੰਗ ਅੱਜ ਦੀ ਮੀਟਿੰਗ ਵੀ ਦੇਖੀ ਹੋਣੀ ਤੁਸੀਂ, ਅੱਜ ਦੀ ਮੀਟਿੰਗ ਨਾਲ ਕਿੰਨੇ ਸਹਿਮਤ ਹੋ? ਉਹ ਕਹਿ ਰਹੇ ਨੇ ਛੋਟਾ ਭਰਾ ਹੈ ਹਰਿਆਣਾ।
ਸਰ, ਦੇਖੋ, syl ਤੇ ਸਾਡਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਸਾਡੇ ਕੋਲ ਸਪੇਅਰ ਪਾਣੀ ਨਹੀਂ ਹੈ। ਇਸੇ ਕਰਕੇ ਜਦੋਂ ਕਾਂਗਰਸ ਦਾ ਰਾਜ ਸੀ ਤਾਂ ਸਾਰੇ ਪਿਛਲੇ ਫੈਸਲੇ ਰੱਦ ਕਰ ਦਿੱਤੇ ਗਏ ਸੀ ਔਰ ਉਸ ਟਾਈਮ ਦੇ ਕਾਂਗਰਸ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਮੈਨੂੰ ਪੰਜਾਬ ਦਾ ਪਾਣੀ ਮਾਂ ਆਪਣੀ ਮਾਂ ਦੇ ਦੁੱਧ ਨਾਲੋਂ ਵੱਧ ਪਿਆਰਾ, ਇਸ ਲਈ ਅਸੀਂ ਇਹ ਬਿਲਕੁਲ ਨਹੀਂ ਦਿਆਂਗੇ। ਜੇ ਸਾਡੇ ਕੋਲ ਸਪੇਅਰ ਹੋਏਗਾ ਤਾਂ ਅਸੀਂ ਜ਼ਰੂਰ ਦਿਆਂਗੇ, ਲੇਕਿਨ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਭੁੱਖਾ ਮਾਰ ਕੇ ਤੁਹਾਨੂੰ ਪਾਣੀ ਨਹੀਂ ਦੇ ਸਕਦੇ।
ਸਰ, ਸਰਕਾਰ ਵੀ ਤਾਂ ਉਹੀ ਗੱਲ ਕਹਿ ਰਹੀ ਹੈ ਵਿਨੋਦ ਜੀ, ਸਰਕਾਰ ਵੀ ਕਹਿ ਰਹੀ ਹੈ ਕਿ ਸਾਡਾ ਪਾਣੀ ਜਿਹੜਾ ਹੈ ਚਾਰ ਸੌ ਫੁੱਟ ਡੂੰਘਾ ਚੱਲ ਗਿਆ ਹੈ, ਪਾਣੀ ਹੋਏਗਾ ਤਾਂ ਦਵਾਂਗੇ, ਪਾਣੀ ਹੈ ਨਹੀਂ ਅਸੀਂ ਦੇ ਨਹੀਂ ਰਹੇ। ਸਰਕਾਰ ਦਾ ਸਟੈਂਡ ਕਿੱਥੇ ਘੱਟ ਹੈ ਫਿਰ?
ਪਰ ਜੋ ਮੁੱਖ ਮੰਤਰੀ ਜੋ ਮੁੱਖ ਮੰਤਰੀ ਜੀ ਦਾ ਐਟੀਟਿਊਡ ਸੀ ਉੱਥੇ ਬਿਲਕੁਲ ਨਰਮਾਈ ਵਾਲਾ ਸੀ। ਉਹਨਾਂ ਨੇ ਆਪਣੇ ਸਟੈਂਡ ਨੂੰ ਸਪਸ਼ਟ ਨਹੀਂ ਕੀਤਾ ਉੱਥੇ। ਉਹਨਾਂ ਨੇ ਤਾਂ ਬਾਰ-ਬਾਰ ਇਹੀ ਗੱਲ ਕਹੀ ਹੈ ਕਿ ਹਰਿਆਣਾ ਸਾਡਾ ਛੋਟਾ ਭਾਈ ਹੈ, ਅਸੀਂ ਪਾਣੀ ਜ਼ਰੂਰ ਦਿਆਂਗੇ।
ਸਰ, ਇਸ ਗੱਲ ਨਾਲ ਤਾਂ ਤੁਸੀਂ ਵੀ ਮੰਨਦੇ ਹੀ ਹੋਣੇ ਕਿ ਹਰਿਆਣਾ ਛੋਟਾ ਭਾਈ ਹੈ ਪੰਜਾਬ ਦਾ।
ਬਿਲਕੁਲ ਛੋਟਾ ਭਾਈ ਹੈ, ਪਰ ਇਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਕਹਿ ਰਹੇ ਹਾਂ ਅਸੀਂ ਕਿ ਉਹ ਉਧਰੋਂ ਜਿਹੜੀ ਸ਼ਾਰਦਾ ਨਦੀ ਆ ਰਹੀ ਹੈ ਦੋ ਸੌ ਤਰਤਾਲੀ ਕਿਲੋਮੀਟਰ ਤੋਂ, ਉਧਰੋਂ ਪਿੱਛੋਂ ਮਾਰ ਕਰਦੀ ਆ ਰਹੀ ਹੈ, ਉਸ ਪਾਣੀ ਨੂੰ ਹਰਿਆਣੇ ਨੂੰ ਦਿੱਤਾ ਜਾਵੇ। ਸਾਡੇ ਕੋਲੋਂ ਪਾਣੀ ਮੰਗਣ ਦੀ ਬਜਾਏ, ਜਦ ਕਿ ਅਸੀਂ ਤਾਂ ਆਲਰੇਡੀ ਕਲੀਅਰ ਕਰ ਚੁੱਕੇ ਹਾਂ ਆਪਣਾ ਸਟੈਂਡ।
ਭੁੱਲਰ ਸਾਹਿਬ, ਭੁੱਲਰ ਸਾਹਿਬ ਸਟੈਂਡ ਕਿਉਂ ਨਹੀਂ ਠੀਕ ਲੈ ਰਹੇ ਤੁਸੀਂ? ਕਾਂਗਰਸ ਵੀ ਕਹਿ ਰਹੀ ਹੈ ਤੇ ਬੀਜੇਪੀ ਵੀ ਕਹਿ ਰਹੀ ਹੈ ਸਟੈਂਡ ਠੀਕ ਨਹੀਂ ਲੈ ਰਹੇ, ਤੁਹਾਡਾ ਰੁੱਖ ਜਿਹੜਾ ਸੀ ਮੀਟਿੰਗ ਦੇ ਬਾਅਦ ਉਹ ਠੀਕ ਨਹੀਂ ਸੀਗਾ।
ਦੇਖੋ ਮੋਹਿਤ ਜੀ, ਗੱਲ ਇਹ ਹੁਣ ਕਾਂਗਰਸ ਇਹਨਾਂ ਦੇ ਬੀਜੇ ਤਾਂ ਕੰਡੇ ਹੈ। ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਇਹ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਦੇ ਵਿੱਚ, ਉਦੋਂ ਦੇਸ਼ 'ਚ ਕਾਂਗਰਸ ਦੀ ਸਰਕਾਰ ਸੀ। ਤੇ ਮੇਰੀ ਗੱਲ ਸੁਣੋ, ਜਿਹੜਾ ਇਹ ਕਪੂਰੀ ਵਿਖੇ ਚਾਂਦੀ ਦੀ ਕਈ ਕੌਣ ਲੈ ਕੇ ਆਇਆ ਉੱਥੇ ਟੱਕ ਲਾਉਣ ਵਾਸਤੇ, ਮਤਲਬ ਇਹਨਾਂ ਦੇ ਤਾਂ ਬੀਜੇ ਕੰਡੇ ਆ।
ਜਿਹੜੇ ਜੇ ਇਹ ਮਸਲੇ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਇਹਨਾਂ ਦੀਆਂ ਸਰਕਾਰਾਂ ਰਹੀਆਂ, ਦੋਨੇ ਸਟੇਟਾਂ 'ਚ ਰਹੀਆਂ, ਸੈਂਟਰ 'ਚ ਰਹੀਆਂ, ਦੋ ਦੋ ਵਾਰ ਮੌਕੇ ਮਿਲੇ ਇਹਨਾਂ ਨੂੰ। ਜੇ ਇਹਨਾਂ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਮਸਲੇ ਹੱਲ ਕਰਵਾ ਸਕਦੇ ਸੀਗੇ, ਪਰ ਇਹਨਾਂ ਨੇ ਮਸਲੇ ਨਹੀਂ ਹੱਲ ਕਰਾਏ, ਸਿਰਫ ਤੇ ਸਿਰਫ ਇਹਨਾਂ ਨੇ ਵੋਟਾਂ ਦੀ ਰਾਜਨੀਤੀ ਕੀਤੀ ਹੈ। ਤੇ ਬੀਜੇਪੀ ਦੇ ਬੀਜੇਪੀ ਦੇ ਪ੍ਰਵਕਤਾ ਇੱਥੇ ਹੱਕਾਂ ਦੀ ਗੱਲ ਕਰਦੇ ਆ। ਇਹਦਾ ਹੁਣ ਰੀਸੈਂਟਲੀ, ਚਲੋ ਆਪਾਂ ਪਿਛਲਾ ਤਾਂ ਛੱਡ ਹੀ ਦਈਏ, ਰੀਸੈਂਟਲੀ ਦੇਖ ਲਈਏ ਕਿਵੇਂ ਪੰਜਾਬ ਦੇ ਉੱਤੇ ਇਹਨਾਂ ਨੇ ਡਾਕੇ ਮਾਰਨ ਦੀ ਕੋਸ਼ਿਸ਼ ਕੀਤੀ। ਕਦੇ ਪੰਜਾਬ ਯੂਨੀਵਰਸਿਟੀ ਤੇ ਨੋਟੀਫਿਕੇਸ਼ਨ ਜਾਰੀ, ਕਦੇ ਚੰਡੀਗੜ੍ਹ ਨੂੰ ਹਥਿਆਣ ਦੀ ਕੋਸ਼ਿਸ਼, ਕਦੇ ਬੀਬੀਐਮਬੀ ਤੇ ਡਾਕੇ। ਤੇ ਮੈਂ ਤਾਂ ਹੁਣ ਇਹ ਕਹਿਣਾ ਕਿ ਬੀਬੀਐਮਬੀ ਦੇ ਜਿਹੜੇ ਚੇਅਰਮੈਨ ਹੈ, ਉਹਨਾਂ ਦੀ ਵਾਈਫ ਬੀਜੇਪੀ ਜੁਆਇਨ ਕਰ ਰਹੀ ਹੈ। ਤੇ ਮੈਂ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਉਹਨਾਂ ਨੂੰ ਭਾਜਪਾ ਦਾ ਲੀਡਰ ਹੀ ਅਨਾਉਂਸ ਕਰ ਦਿਓ, ਬੀਬੀਐਮਬੀ ਦੇ ਚੇਅਰਮੈਨ ਨੂੰ, ਕਿਉਂਕਿ ਬੀਜੇਪੀ ਇਸ ਕਰਕੇ ਬੀਜੇਪੀ ਦਾ ਰਵੱਈਆ ਹਮੇਸ਼ਾ ਹੀ ਪੰਜਾਬ ਪ੍ਰਤੀ ਨਫ਼ਰਤ ਵਾਲਾ ਰਿਹਾ।
ਹਾਂ ਗੋਸ਼ਾ ਸਾਹਿਬ, ਆਨਾ ਤੁਹਾਡੇ ਕੋਲ। ਹੂੰ ਹੂੰ ਹੂੰ
ਚਾਹੇ ਤੁਸੀਂ ਉਹ ਤਿੰਨ ਕਾਲੇ ਕਾਨੂੰਨ ਦੇਖ ਲਓ ਕਿਸਾਨਾਂ ਪ੍ਰਤੀ ਆਏ, ਹੁਣ ਇਹਨਾਂ ਨੇ ਜੀ ਜੀ ਰਾਮ ਜੀ ਲਿਆਤਾ, ਮਜ਼ਦੂਰ ਸਾਰੇ ਧਰਨੇ ਤੇ ਬਿਠਾਤੇ। ਮਤਲਬ ਭਾਜਪਾ ਦਾ ਰਵੱਈਆ ਮਤਰੇਈ ਮਾਂ ਵਾਲਾ ਰਿਹਾ।
ਠੀਕ ਹੈ ਸਰ, ਜਵਾਬ
ਇਹ ਹੱਕਾਂ ਦੀ ਕਰਦੇ, ਹੱਕ ਤੇ ਤਾਂ ਇਹ ਡਾਕੇ ਮਾਰਦੇ ਪਏ ਪੰਜਾਬ ਦੇ।
ਸਰ ਜਵਾਬ ਲੈ ਲੈਂਦੇ ਹਾਂ ਸਰ।
ਜੇ ਸੈਂਟਰ ਗਵਰਨਮੈਂਟ ਜੇ ਸੈਂਟਰ ਗਵਰਨਮੈਂਟ ਲਾਸਟ ਪੁਆਇੰਟ, ਜੇ ਦੇਖੋ
ਹੂੰ
ਇਹ 'ਚ ਇਹ 'ਚ ਕੋਈ ਸ਼ੱਕ ਨਹੀਂ
ਸੈਂਟਰ ਗਵਰਨਮੈਂਟ ਚਾਹੇ ਤਾਂ ਇਸ
ਗੋਸ਼ਾ ਸਾਹਿਬ, ਸਿਰਫ ਤੀਹ ਸੈਕਿੰਡ,
ਮੋਹਿਤ ਜੀ,
ਮਸਲੇ ਦਾ ਹੱਲ ਹੋ ਸਕਦਾ ਹੈ।
ਤੀਹ ਸੈਕਿੰਡ, ਫਿਰ ਜਵਾਬ ਆਨਾ ਮੈਂ ਤੁਹਾਡੇ ਕੋਲ।
ਜੇ ਜੇ ਇਸ ਮਸਲੇ ਦਾ ਹੱਲ ਸੈਂਟਰ ਗਵਰਨਮੈਂਟ ਚਾਹੇ ਤਾਂ ਇਸ ਮਸਲੇ ਦਾ ਹੱਲ ਹੋ ਸਕਦਾ ਹੈ।
ਮੋਹਿਤ ਜੀ, ਕੋਈ ਸ਼ੱਕ ਨਹੀਂ ਕਿ ਕਾਂਗਰਸ ਦੇ ਕੰਡੇ ਬੀਜੇ ਹੋਏ ਐ। ਜੇ ਕਹਿੰਦੇ ਭਾਰਤੀ ਜਨਤਾ ਪਾਰਟੀ ਦੋ ਵਾਰੀ ਸਰਕਾਰ, ਐਸ ਵਾਈ ਐਲ ਸਾਡੀ ਸਰਕਾਰ 'ਚ ਬੰਦ ਹੋਇਆ ਸੀ, ਪੂਰੀਆਂ ਸੀ ਨਹਿਰਾਂ, ਕਿਤੇ ਭੁਲੇਖੇ 'ਚ ਨਾ ਰਹੀ। ਹੁਣ ਤੁਸੀਂ ਹੱਕਾਂ ਦੀ ਗੱਲ ਕਰਦੇ ਹੋ, ਹੈਲੀਕਾਪਟਰ ਤੁਹਾਡੇ ਮੁੱਖ ਮੰਤਰੀ ਕਿਤੇ ਹੋਰ ਹੁੰਦੇ, ਹੈਲੀਕਾਪਟਰ ਤੁਹਾਡੇ ਇੱਥੇ ਚੱਲਦੇ ਆ। ਪੰਜਾਬ ਦੇ ਖਰਚਿਆਂ 'ਚ ਤੁਹਾਡੇ ਦਿੱਲੀ ਵਾਲੇ ਮੁੱਖ ਮੰਤਰੀ ਇੱਥੇ ਬੈਠੇ ਹੋਏ ਆ, ਜਿਹੜੇ ਸੁਪਰ ਸੀਐਮ ਹੈ, ਹੈ ਗੁਰੂਆਂ ਦੇ ਖਿਲਾਫ ਬਾਣੀ ਬੋਲਣ ਵਾਲੇ ਤੁਹਾਡੀ ਮੁੱਖ ਮੰਤਰੀ ਤੁਸੀਂ ਲੁਕੋ ਕੇ ਪੰਜਾਬ 'ਚ ਬੈਠੇ ਹੋ, ਗੱਲਾਂ ਮਾਰਦੇ ਹੋ ਹੱਕਾਂ ਦੀ। ਤੁਸੀਂ ਪੰਜਾਬ ਦੇ ਡਾਕਾ ਮਾਰਦੇ ਹੋ। ਕਿੱਥੇ ਫਾਈਲਾਂ ਚੁਰਾਸੀ ਵਾਲੀਆਂ ਫਾਈਲਾਂ ਕਿੱਥੇ ਹੈ? ਤੁਸੀਂ ਡਾਕੇ ਮਾਰੇ ਹੋਏ ਪੰਜਾਬ 'ਚ। ਡਬਲ ਸਟੈਂਡਰਡ ਤੁਹਾਡਾ। ਜਦੋਂ ਅਮਿਤ ਸ਼ਾਹ ਜੀ ਕੋਲ ਜਾਂਦੇ ਤੁਹਾਡਾ ਮੂੰਹ ਸੀਤਾ ਜਾਂਦਾ, ਉਦੋਂ ਤੁਸੀਂ ਆਪਣੀਆਂ ਮੀਟਿੰਗਾਂ ਆਪਣੀਆਂ ਫਾਈਲਾਂ ਲੈ ਕੇ ਚੱਲ ਜਾਂਦੇ ਹੋ, ਉਸ ਤੋਂ ਉਹ ਤੁਹਾਨੂੰ ਯਾਦ ਨਹੀਂ ਰਹਿੰਦਾ।
ਹਾਂ ਸਰ। ਹੂੰ
ਇੱਥੇ ਆ ਕੇ ਤੁਹਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋ। ਇਹ ਹੋਰ ਕਿੰਨਾ ਕੁ ਲੋਕ ਗਿਰੋਗੇ? ਗਿਰਨ ਦਾ ਵੀ ਇੱਕ ਤਰੀਕਾ ਹੁੰਦਾ, ਕਿੰਨਾ ਕੁ ਮਿਆਰ ਹੈ ਤੁਹਾਡਾ ਗਿਰਨ ਦਾ? ਰੋਜ਼ ਤਾਂ ਗਿਰਦੇ ਪਏ ਹੋ।
ਗਿਰ ਗਿਰ ਭਾਜਪਾ ਰਹੀ ਹੈ, ਜਵਾਬ ਲੈ ਲਓ ਜੀ।
ਭੁੱਲਰ ਸਾਹਿਬ, ਭੁੱਲਰ ਸਾਹਿਬ ਜਵਾਬ।
ਇਹ ਗਿਰ ਗਿਰ ਭਾਜਪਾ ਰਹੀ ਹੈ।
ਹਾਂ, ਗਿਰ ਭਾਜਪਾ ਰਹੀ ਹੈ, ਆਮ ਆਦਮੀ ਪਾਰਟੀ ਰੋਜ਼ ਗਿਰਦੀ ਹੈ।
ਮਾਨ ਮਾਨਯੋਗ ਪ੍ਰਧਾਨ ਮੰਤਰੀ ਜੀ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰਕੇ ਗਏ ਸੀ, ਇੱਕ ਚੁਆਨੀ ਨਹੀਂ ਆਈ।
ਗਿਰਨ ਦਾ ਵੀ ਇੱਕ ਮਿਆਰ ਰੱਖੋ। ਸਾਰੇ ਹੱਕ ਤਾਂ ਤੁਸੀਂ ਪੰਜਾਬ ਦੇ ਖੋਲੇ, ਕਰੋੜਾਂ ਰੁਪਏ ਤੁਸੀਂ ਇੱਥੋਂ ਲੈ ਕੇ ਬਾਹਰ ਜਾਈ ਜਾਂਦੇ ਹੋ, ਤੁਹਾਡਾ ਦਿੱਲੀ ਜਾਂਦਾ ਪਿਆ ਹੈਲੀਕਾਪਟਰ, ਤੁਹਾਡੇ ਪੈਸਿਆਂ ਪੈਸਿਆਂ ਤੇ ਘੁੰਮਦੇ ਪਏ ਆ।
ਸੋਲਾਂ ਸੌ ਕਰੋੜ ਚੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ। ਇਹਨਾਂ ਦੀਆਂ ਲੋਕਤੰਤਰ 'ਚ ਲੋਕਤੰਤਰ ਲੋਕਤੰਤਰ ਲੋਕ ਵੱਡੇ ਹੁੰਦੇ।
ਹੜ੍ਹਾਂ ਦੇ ਮੁਆਵਜ਼ੇ ਤੁਹਾਡੇ ਕੋਲ ਅੱਜ ਤੱਕ ਨਹੀਂ ਦਿੱਤੇ ਗਏ, ਦੱਸੋ ਦਿੱਤੇ ਹੜ੍ਹਾਂ ਦੇ ਮੁਆਵਜ਼ੇ?
ਮੈਂ ਭਾਜਪਾ ਨੂੰ ਦੱਸਣਾ ਚਾਹੁੰਦਾ, ਤਾਂ ਹੀ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ, ਤਾਂ ਹੀ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਪੰਜਾਬ 'ਚੋਂ।
ਲੋਕੀ ਰੋਂਦੇ ਪਏ ਤੁਹਾਡੇ ਤੋਂ। ਤੁਸੀਂ ਤਾਂ ਸਾਰੀਆਂ ਪਾਰਟੀਆਂ ਟੱਪ ਗਏ ਹੋ, ਸਾਰੀਆਂ ਪਾਰਟੀਆਂ ਟੱਪ ਗਏ ਹੋ ਤੁਸੀਂ।
ਲੋਕਤੰਤਰ ਲੋਕ ਵੱਡੇ ਆ। ਤੁਸੀਂ
ਇੱਕ ਇੱਕ ਕਰਕੇ ਸਰ, ਇੱਕ ਇੱਕ
ਹਾਂ
ਆਰਡੀਐਫ ਦਾ ਆਰਡੀਐਫ ਦਾ ਸੱਤਰ ਅਠੱਤਰ ਕਰੋੜ ਰੋਕਿਆ ਹੋਇਆ
ਕਰਕੇ ਆਪਣੀ ਗੱਲ ਰੱਖ ਲਓ।
ਮੋਹਿਤ ਜੀ, ਸਾਰੀਆਂ ਪਾਰਟੀਆਂ ਤਾਂ ਟੱਪ ਗਏ।
ਤੁਸੀਂ।
ਇਹ ਇਹ ਤਿੰਨ ਲੱਖ ਦੋ ਲੱਖ ਪਚਾਸੀ ਹਜ਼ਾਰ ਕਰਜ਼ਾ ਸੀਗਾ, ਚਾਰ ਲੱਖ ਸਤਾਰਾਂ ਹਜ਼ਾਰ ਕਿੱਦਾਂ ਹੋ ਗਿਆ?
ਹਾਂ, ਤਾਂ ਹੀ ਇੱਥੇ ਮੈਂ ਕੁਝ ਬੋਲ ਜਾ, ਤੁਸੀਂ ਕੁਝ ਬੋਲੋ, ਲੋਕ ਲੋਕਾਂ ਨੂੰ ਸਭ ਪਤਾ ਹੈ।
ਇਹਨਾਂ ਨੇ ਤਾਂ ਕਰਜ਼ਾ ਘਟਾਉਣਾ ਸੀ। ਆਪਣੀ ਐਸ਼ ਪ੍ਰਸਤੀ ਤੇ ਆਪਣੀ ਐਡਵਰਟਾਈਜ਼ਮੈਂਟ ਤੇ ਲਾਇਆ, ਇੱਕ ਦੋ ਚੈਨਲ ਪੱਕੇ ਰੱਖੇ ਹੋ ਉੱਤੇ ਉੱਤੇ ਤੁਸੀਂ ਆਪਣੀ ਐਡ ਦਿੰਦੇ ਹੋ ਵੀ ਆ ਗਿਆ ਹੋ ਗਿਆ,
ਲੋਕ ਲੋਕ ਲੋਕਤੰਤਰ 'ਚ ਲੋਕ ਵੱਡੇ ਆ। ਤੁਸੀਂ ਕਿਸਾਨਾਂ ਦੀ ਬਾਂਹ ਨਹੀਂ ਫੜੀ, ਤਾਂ ਹੀ ਤੁਹਾਡੀਆਂ ਜ਼ਮਾਨਤਾਂ
ਭਾਰਤੀ ਜੀ,
ਏਦਾਂ ਬਸ ਕਰੋ।
ਜ਼ਬਤ ਹੋ ਰਹੀਆਂ ਪੰਜਾਬ ਦੇ ਵਿੱਚੋਂ।
ਭਾਰਤੀ ਜੀ, ਤੁਹਾਡੇ ਤੇ ਆਰੋਪ ਵੀ ਲੱਗ ਰਹੇ ਨੇ, ਕਾਂਗਰਸ ਪਾਰਟੀ ਦੇ ਬੀਜੇ ਹੋਏ ਨੇ, ਆਮ ਆਦਮੀ ਪਾਰਟੀ ਤੇ ਬੀਜੇਪੀ ਦੋਨੋਂ ਹੀ ਕਹਿ ਰਹੇ ਨੇ।
ਇਹਨਾਂ ਦੇ ਇਹਦਾ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਪਤਾ ਜੀ ਕਿ ਸੱਤਰ ਪਝੱਤਰ ਸਾਲ ਕਿਹੜੀਆਂ ਸਰਕਾਰਾਂ ਨੇ ਰਾਜ ਕੀਤਾ, ਕਿਵੇਂ ਕਿਵੇਂ ਇਹਨਾਂ
ਦੇਖੋ, ਜਦੋਂ ਹਮੇਸ਼ਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ,
ਕਾਗਜ਼ ਲੈ ਲੈ ਕੇ ਤੁਸੀਂ
ਹਮੇਸ਼ਾ ਸਮਾਂ ਇੱਕੋ
ਨੇ ਲੋਕਾਂ ਨਾਲ
ਭੱਜਦੇ ਪਏ ਹੋ ਮੋਹਿਤ
ਜਿਹਾ ਨਹੀਂ
ਖਿਲਵਾੜ ਕੀਤਾ,
ਜੀ।
ਰਹਿੰਦਾ।
ਮੋਹਿਤ ਜੀ, ਇਹਨਾਂ ਨੂੰ
ਕਿਵੇਂ ਇਹਨਾਂ ਨੇ ਇਹ
ਜਦੋਂ
ਪੁੱਛੋ,
ਮਸਲਾ ਜਿਹੜਾ ਵਿੱਚ
ਜਦੋਂ ਇਹ
ਕਾਗਜ਼ ਲੈ ਲੈ ਕੇ
ਛੱਡਤਾ।
ਪਟਿਆਲੇ
ਭੱਜਦੇ ਪਏ,
ਸਰ
ਵਾਲੀ ਗੱਲ ਕਰ ਰਹੇ
ਹੱਕਾਂ ਦੇ
ਸਰ ਸਰ
ਆ
ਕਰਕੇ
ਕਿਵੇਂ ਐਸ
ਨਾ,
ਤੁਸੀਂ ਮਾਰਦੇ
ਵਾਈ ਐਲ ਦਾ
ਸਰ ਇੱਕ ਮਿੰਟ, ਇੱਕ ਮਿੰਟ,
ਪਏ ਹੋ।
ਮਸਲਾ ਦੇਖੋ
ਸਾਰੇ ਸਾਇਲੈਂਸ ਸਰ, ਸਾਰੇ ਸਾਇਲੈਂਸ ਹੋ ਜਾਓ। ਗੋਸ਼ਾ ਸਾਹਿਬ ਪੁੱਛ ਰਹੇ ਹਾਂ, ਸਵਾਲ ਹੀ ਪੁੱਛ ਰਹੇ ਹਾਂ, ਵਿਨੋਦ ਭਾਰਤੀ ਜੀ ਜਵਾਬ ਦੇ ਰਹੇ ਨੇ, ਕਿਉਂਕਿ ਹੁਣ ਤੁਸੀਂ ਦੋਨੋਂ ਨੇ ਮਿਲ ਕੇ ਅਟੈਕ ਕਾਂਗਰਸ ਤੇ ਕੀਤਾ ਤੇ ਘੱਟੋ ਘੱਟ ਕਾਂਗਰਸ ਆਪਣੀ ਗੱਲ ਤਾਂ ਰੱਖੇ।
ਮੋਹਿਤ ਜੀ
ਜੀ ਵਿਨੋਦ ਜੀ।
ਜੀ,
ਦੇਖੋ, ਜਦੋਂ ਇਹ ਵਕਤ ਇੱਕੋ ਜਿਹਾ ਨਹੀਂ ਰਹਿੰਦਾ। ਜਿਸ ਵਕਤ ਉਹ ਟੱਕ ਲਾਣ ਆਏ ਸੀ ਤਾਂ ਉਦੋਂ ਪੈਂਤੀ ਫੁੱਟ ਤੇ ਪਾਣੀ ਸੀ, ਅੱਜ ਡੇਢ ਸੌ ਫੁੱਟ ਤੇ ਪਾਣੀ ਹੈ। ਤਾਂ ਇਸ ਲਈ ਹਾਲਾਤ ਦੇ ਮੁਤਾਬਕ ਹੀ ਸਟੈਂਡ ਲੈਣਾ ਪੈਂਦਾ। ਜੇਕਰ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਸੀ ਤਾਂ ਉਸ ਵਕਤ ਉਸ ਅਕੋਰਡ ਨੂੰ ਪੂਰਾ ਹੋਣ ਤੋਂ ਕਿਹਨੇ ਰੋਕਿਆ? ਕਿਉਂ ਬਾਦਲ ਸਾਹਿਬ ਰਿਜ਼ਾਈਨ ਕਰ ਗਏ ਉਸ ਮਿਨਿਸਟਰੀ ਚੋਂ? ਕਿਉਂ ਕੈਪਟਨ ਅਮਰਿੰਦਰ ਸਿੰਘ ਉਸ ਟਾਈਮ ਐਗਰੀਕਲਚਰ ਮਿਨਿਸਟਰ ਸੀ ਅਕਾਲੀ ਦਲ ਦੀ ਮਿਨਿਸਟਰੀ 'ਚ, ਇਹ ਰਿਜ਼ਾਈਨ ਕਰ ਗਏ? ਇਹਨਾਂ ਨੇ ਉਹਨੂੰ ਚੱਲਣ ਹੀ ਨਹੀਂ ਦਿੱਤਾ ਸੁਰਜੀਤ ਸਿੰਘ ਬਰਨਾਲਾ ਨੂੰ, ਔਰ ਉਸ ਤੋਂ ਬਾਅਦ ਫਿਰ ਲੌਂਗੋਵਾਲ ਜੀ ਦਾ ਮਰਡਰ ਹੋ ਗਿਆ। ਕਿਉਂਕਿ ਸਮਝੌਤੇ ਜਿਹੜੇ ਹੁੰਦੇ ਆ ਉਹਨਾਂ ਨੂੰ ਸਿਰੇ ਵੀ ਤਾਂ ਲਾਣਾ ਚਾਹੀਦਾ, ਇਹਨਾਂ ਨੇ ਸਮਝੌਤਾ ਸਿਰੇ ਚੜ੍ਹਨ ਹੀ ਨਹੀਂ ਦਿੱਤਾ। ਦੂਸਰੀ ਗੱਲ ਜਿਹੜੀ ਇਹ ਕਹਿੰਦੇ ਜੀ ਨਹਿਰ ਤੇ ਕਿਉਂ ਟੱਕ ਲਾਣ ਗਏ, ਬਾਦਲ ਸਾਹਿਬ ਨੇ ਆਪਣੇ ਖਾਸਮ ਖਾਸ ਹਰਿਆਣਾ ਦੇ ਮੁੱਖ ਮੰਤਰੀ ਦੇਵੀ ਲਾਲ ਜੀ ਤੋਂ ਉਸ ਟਾਈਮ ਇੱਕ ਕਰੋੜ ਰੁਪਏ ਦਾ ਚੈੱਕ ਲਿੱਤਾ ਸੀ ਨਹਿਰ ਦੀ ਖੁਦਾਈ ਲਈ, ਲੇਕਿਨ ਉਹ ਅੱਸੀ 'ਚ ਸਰਕਾਰ ਬਦਲ ਗਈ, ਉਹ ਆਪਣਾ ਸਟੈਂਡ ਬਦਲ ਗਏ। ਤਾਂ ਅੱਜ ਇਹ ਜੇ ਕਾਂਗਰਸ ਦੇ ਮੱਥੇ ਇਹ ਲਾਉਂਦੇ ਆ, ਐਲੀਗੇਸ਼ਨ ਲਾਉਂਦੇ ਆ, ਤਾਂ ਆਪਣੀ ਮੰਜੀ ਥੱਲੇ ਵੀ ਝਾੜੂ ਫੇਰਨ। ਤਾਂ ਇਸ ਲਈ ਅੱਜ ਜੋ ਕਾਂਗਰਸ ਦਾ ਸਟੈਂਡ ਹੈ ਉਹ ਬਿਲਕੁਲ ਸਾਫ਼ ਔਰ ਸਪਸ਼ਟ ਹੈ ਕਿ ਸਾਡੇ ਕੋਲ ਸਪੇਅਰ ਪਾਣੀ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ ਸਰ।
ਇਸ ਲਈ ਹਰਿਆਣਾ ਜਿਹੜਾ ਉਧਰੋਂ ਯਮੁਨਾ ਤੋਂ ਜਾਂ ਉਹ ਸ਼ਾਰਦਾ ਨਦੀ ਤੋਂ ਆਪਣਾ ਪਾਣੀ ਉਧਰੋਂ ਜੋ ਗੰਗਾ 'ਚ ਜਾ ਰਿਹਾ ਦੋ ਸੌ ਤਰਤਾਲੀ ਕਿਲੋਮੀਟਰ ਤੋਂ ਚੱਲਣ ਤੋਂ ਬਾਅਦ ਸ਼ਾਰਦਾ ਨਦੀ ਦਾ ਪਾਣੀ, ਉਸ ਪਾਣੀ ਨੂੰ ਹਰਿਆਣਾ ਯੂਜ਼ ਕਰੇ।
ਗੋਸ਼ਾ ਸਾਹਿਬ, ਲਾਸਟ ਤੀਹ ਸੈਕਿੰਡ ਤੁਹਾਡੇ ਲਈ। ਸਰ ਵਿਨੋਦ ਜੀ, ਹੁਣ ਗੋਸ਼ਾ ਸਾਹਿਬ ਬੀਜੇਪੀ ਸਪੋਕਸਪਰਸਨ ਇੱਕ ਵਾਰੀ ਤੀਹ ਸੈਕਿੰਡ 'ਚ ਆਪਣਾ ਜਵਾਬ ਦੇ ਦੇਣ, ਫਿਰ ਲਾਸਟ ਕਮੈਂਟ ਲਵਾਂਗਾ। ਸਰ ਅਨਮਿਊਟ ਕਰ ਲਿਓ, ਸਰ ਅਨਮਿਊਟ ਕਰ ਲਿਓ, ਮਿਊਟ ਹੋ ਗਿਆ ਤੁਹਾਡਾ।
ਇਹ ਕਹਿ ਰਿਹਾ ਸਾਡੇ ਕੋਲ ਪਾਣੀ ਪਹਿਲਾਂ ਹੀ ਘੱਟ ਹੈ ਪੰਜਾਬ ਕੋ, ਪੰਜਾਬ ਦੀ ਬੀਜੇਪੀ ਦਾ ਸਟੈਂਡ ਹੈ, ਅਸੀਂ ਇੱਕ ਬੂੰਦ ਵੀ ਪਾਣੀ ਨਹੀਂ ਦਿੱਤਾ ਜਾਊਗਾ। ਪਾਣੀ ਹੈ ਨਹੀਂ ਸਾਡੇ ਕੋਲੋਂ, ਸਾਡੇ ਕਿਸਾਨਾਂ ਕੋਲ ਪਾਣੀ ਨਹੀਂ ਹੈ ਤੇ ਅਸੀਂ ਦਿਆਂਗੇ ਕਿੱਦਾਂ?
ਸਰ ਸੈਂਟਰ ਨਾਲ ਗੱਲ ਕਰੋਗੇ? ਸਰ ਸੈਂਟਰ ਨਾਲ ਗੱਲ ਕਰੋਗੇ ਤੁਸੀਂ ਇਸ ਮੁੱਦੇ ਨੂੰ ਲੈ ਕੇ?
ਅਸੀਂ ਅਸੀਂ ਗੱਲ ਕਰਦੇ ਹਾਂ, ਇਸ ਟਾਈਮ ਰਿਪਰੈਜ਼ੈਂਟ ਕੌਣ ਕਰ ਰਿਹਾ ਪੰਜਾਬ ਨੂੰ?
ਹੂੰ
ਰਿਪਰੈਜ਼ੈਂਟ ਕੌਣ ਕਰਦਾ? ਤੁਸੀਂ ਮੇਰੇ ਤੋਂ ਵੱਧ ਪੜ੍ਹੇ ਲਿਖੇ ਹੋ ਮੋਹਿਤ ਜੀ।
ਨਹੀਂ ਨਹੀਂ, ਉਹਨਾਂ ਤੋਂ ਮੈਂ ਪੁੱਛ ਰਿਹਾ ਸਰ, ਉਹਨਾਂ ਤੋਂ ਪੁੱਛ ਰਿਹਾ ਸਰਕਾਰ ਤੋਂ।
ਰਿਪਰੈਜ਼ੈਂਟ ਕਰਦੀ ਪੰਜਾਬ ਦੀ ਸਰਕਾਰ ਕਰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਕਰਦੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਆ, ਪਰ ਲੜੇ ਤਾਂ ਸਹੀ ਇਸ ਗੱਲ ਤੇ, ਉਹ ਅੜਦੇ ਹੀ ਨਹੀਂਗੇ।
ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕੀ ਕੀਤਾ?
ਮੈਂ ਤਾਂ ਬਾਰ-ਬਾਰ ਕਹਿਣਾ, ਜਦੋਂ ਉੱਪਰ ਕੇਂਦਰ ਸਰਕਾਰ ਚ ਜਾਂਦੇ ਉਹ ਤੇ ਗੱਲ ਨਹੀਂ ਕਰਦੇ, ਉਹ ਤਾਂ ਆਪਣੇ ਪਰਸਨਲ ਮਸਲੇ ਹੱਲ ਕਰਾ ਕੇ ਆਉਂਦੇ ਆ। ਬਾਹਰ ਆ ਕੇ ਰੋਲਾ ਕੁਝ ਹੋਰ ਪਾਉਂਦੇ ਆ, ਜਦੋਂ ਇੱਥੇ ਸਟੇਜਾਂ ਤੇ ਜਾਂਦੇ ਉਦੋਂ ਸਰਕਾਰ ਨੂੰ ਭੰਡਦੇ ਆ। ਇਦਾਂ ਦੇ ਡਬਲ ਸਟੈਂਡ, ਟ੍ਰਿਪਲ ਸਟੈਂਡ ਵੱਲ ਖਤਮ ਕਰਕੇ ਪੰਜਾਬ ਦੇ ਲੋਕਾਂ ਨਾਲ ਖੜੋ।
ਠੀਕ ਹੈ,
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ, ਹੋਰ ਕਿਸੇ ਨੇ ਨਹੀਂ ਦਿੱਤੀਆਂ ਸੀ। ਸਿਰਫ ਝੂਠ ਬੋਲ ਕੇ ਰਾਜਨੀਤੀ ਨਾ ਕਰੋ। ਬਾਕੀ ਸੁਪਰੀਮ ਕੋਰਟ 'ਚ ਮਸਲਾ ਸੁਪਰੀਮ ਕੋਰਟ ਵੱਲ ਦੇਖੀਏ ਆਪਾਂ, ਪਰ ਅਸੀਂ ਅਸੀਂ ਹੱਕ 'ਚ ਪੰਜਾਬ ਦੇ ਖੜਨਾ।
ਠੀਕ ਹੈ ਸਰ, ਠੀਕ ਹੈ। ਹੁਣ ਲਾਸਟ ਸਰ ਇੱਕ ਮਿੰਟ ਤੁਹਾਨੂੰ ਦੇ ਰਿਹਾ ਕਿਉਂਕਿ ਕਾਂਗਰਸ ਤੇ ਬੀਜੇਪੀ ਦੋਨਾਂ ਦਾ ਜਵਾਬ ਦੇਣਾ ਹੈ। ਬੀਜੇਪੀ ਤਾਂ ਕਹਿ ਰਹੀ ਹੈ ਅਸੀਂ ਨਾਲ ਖੜਦੇ ਹਾਂ, ਨਾਲ ਨਾਲ ਚੱਲਦੇ ਹਾਂ, ਮੁੱਦਾ ਤਾਂ ਚੱਕੋ ਤੁਸੀਂ ਕਿ ਹੁਣ ਅਸੀਂ ਪਾਣੀ ਦੇਣਾ ਹੀ ਨਹੀਂ।
ਇਹ ਜਿਹੜੀ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਹੈ ਨਾ, ਇਹਨਾਂ ਦੀ ਤਾਂ ਆਵਾਜ਼ ਨਹੀਂ ਨਿਕਲਦੀ। ਕੋਈ ਇਹਨਾਂ ਦੀ ਇੱਕ ਸਟੇਟਮੈਂਟ ਦਿਖਾ ਦਿਓ, ਇੱਕ ਸਟੇਟਮੈਂਟ ਦਿਖਾ ਦਿਓ।
ਆਪਣਾ ਤਾਂ ਦੱਸ ਦਿਓ, ਸਿਰਫ ਦੂਜੇ ਤੇ ਇਲਜ਼ਾਮ ਲਾਉਣ ਨਾਲ ਕੁਛ ਤਾਂ ਨਹੀਂ
ਇਹ ਦੇਖੋ, ਮੈਂ ਤੁਹਾਨੂੰ ਕਲੀਅਰ
ਸਰ, ਉਹ ਤਾਂ
ਹੋਣਾ, ਤੁਸੀਂ
ਕਰਦਾ, ਦੇਖੋ ਸੈਂਟਰ
ਸਾਹਮਣੇ ਬੈਠੇ ਆ
ਦੱਸੋ ਨਾ।
ਗਵਰਨਮੈਂਟ ਚਾਹਵੇ,
ਸਰ, ਨਿਊਜ਼ ਸਟੇਟ ਤੇ ਬੈਠੇ ਹੈ, ਨਿਊਜ਼ ਸਟੇਟ ਤੇ ਬੈਠੇ ਤੇ ਸਟੇਟਮੈਂਟ ਦੇ ਰਹੇ ਨੇ ਗੋਸ਼ਾ ਸਾਹਿਬ ਕਿ ਖੜੇ ਆ ਤੁਹਾਡੇ ਨਾਲ, ਚੱਲਦੇ ਆ ਤੁਹਾਡੇ ਨਾਲ।
ਹਾਂ ਨਹੀਂ, ਪਰ ਇਹ ਆਪਣੀ ਗੱਲ ਨਹੀਂ ਨਾ ਦੱਸਦੇ, ਆਪਣਾ ਸਟੈਂਡ ਤਾਂ ਸਪਸ਼ਟ ਕਰਨ ਸਾਰੇ।
ਦੇਖੋ ਸੈਂਟਰ ਗਵਰਨਮੈਂਟ, ਜੇ ਸੈਂਟਰ ਗਵਰਨਮੈਂਟ ਚਾਹਵੇ ਅੱਜ ਵੀ, ਮੋਹਿਤ
ਸਾਡਾ ਅਸੀਂ ਤਾਂ ਸਟੈਂਡ ਸਪਸ਼ਟ ਕਰਤਾ ਹੈ, ਆਪਣਾ ਸਟੈਂਡ ਸਪਸ਼ਟ ਕਰਨ।
ਹੁਣ ਹੁਣ ਗੋਸ਼ਾ ਸਾਹਿਬ, ਮੈਂ ਤੁਹਾਡੀ ਗੱਲ ਰੱਖਤੀ ਹੈ, ਹੁਣ ਇੱਕ ਵਾਰੀ ਕਹਿਣ ਦਿਓ।
ਜੀ, ਮੋਹਿਤ ਜੀ, ਮੋਹਿਤ ਜੀ, ਜੇ centre government, B J P centre government ਚਾਹਵੇ ਤਾਂ ਇਸ ਮਸਲੇ ਦਾ ਹੱਲ
ਹਾਂਜੀ
ਫਿਰ ਆ ਗਏ ਚਾਹੇ
ਹੋ ਸਕਦਾ ਹੈ। ਪਰ ਪਰ ਬੀਜੇਪੀ ਦੇ ਜਿਹੜਾ ਰਵੱਈਆ ਹੈ ਪੰਜਾਬ ਪ੍ਰਤੀ, ਜੋ ਇਹਨਾਂ ਦਾ ਰਵੱਈਆ ਰਿਹਾ ਪਿਛਲੇ ਵੇਖੇ ਨੋਟੀਫਿਕੇਸ਼ਨ ਜਾਰੀ ਪੰਜਾਬ ਦੇ ਹੱਕਾਂ ਦੇ ਤਾਂ
ਉਹ ਵੀ ਇਹਨਾਂ ਨੇ ਆਪਣਾ ਸਟੈਂਡ ਹੀ ਨਹੀਂ ਸਪਸ਼ਟ ਕਰਨਾ, ਦਿਖਦਾ ਪਿਆ।
ਸਰ, ਤੁਸੀਂ ਪਾਣੀ ਦਓਗੇ ਨਹੀਂ ਦਓਗੇ?
ਡਾਕੇ ਮਾਰ ਰਹੇ ਹੈ।
ਤੁਸੀਂ ਕੀ ਕਹਿ ਰਹੇ ਹੋ, ਤੁਹਾਡਾ ਸਟੈਂਡ ਕੀ ਹੈ?
ਪਾਣੀ ਦੇਖੋ, ਪਾਣੀ ਬਿਲਕੁਲ ਇੱਕ ਬੂੰਦ ਨਹੀਂ ਪਾਣੀ ਦੀ। ਮੋਹਿਤ ਜੀ, let me complete. ਦੇਖੋ, ਉੱਨੀ ਸੌ ਛਿਆਹਠ ਚ ਹੋਰ ਚੀਜ਼ ਸੀ, ਪਾਣੀ ਸੀ, ਉੱਨੀ ਸੌ ਅਠੱਤਰ ਚ ਹੋਰ ਹੋ ਗਿਆ। ਅੱਜ ਜੇ ਆਪਾਂ ਦੇਖੀਏ ਪੰਜਾਬ ਦੇ ਹਾਲਾਤ, ਅੱਜ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਚਾਰ ਸੌ ਫੁੱਟ ਧਰਤੀ ਹੇਠਲਾ ਪਾਣੀ ਡੂੰਘੇ ਹੋ ਗਏ ਚਾਰ ਸੌ ਫੁੱਟ। ਇਸ ਕਰਕੇ ਪੰਜਾਬ ਕੋਲੇ ਪਾਣੀ ਨਹੀਂ ਹੈਗਾ ਦੇਣ ਵਾਸਤੇ।
ਨਾ ਉਦੋਂ ਹਾਲਾਤ ਚੰਗੇ ਸੀ, ਨਾ ਹੁਣ ਹਾਲਾਤ ਚੰਗੇ ਆ।
ਸੋ ਸਾਡਾ ਸਾਡਾ ਸਟੈਂਡ ਸਪਸ਼ਟ ਹੈ।
ਪਹਿਲਾਂ ਹੀ ਨਹੀਂ ਪਾਣੀ ਹੈਗਾ ਤੁਹਾਡੇ ਕੋਲ।
ਸੀਐਮ ਸਾਹਿਬ ਨੇ ਵੀ ਬਹੁਤ ਵਾਰੀ ਇਹ ਕਲੀਅਰ ਕੀਤਾ ਹੈ ਕਿ ਪੰਜਾਬ ਕੋਲ ਇੱਕ ਬੂੰਦ ਨਹੀਂ ਪਾਣੀ ਦੀ। ਪਰ ਜਿਹੜੀ ਇਹ ਮੀਟਿੰਗਸ ਹੈ, ਕੋਈ ਇਹਦਾ ਸਾਰਥਕ ਨਿਕਲੂਗਾ, ਕੋਈ ਹਰਿਆਣਾ ਜਾਂ ਸੈਂਟਰ ਗਵਰਨਮੈਂਟ ਕਿਤੋਂ ਹੋਰ ਹੋਰ ਆਪਣਾ ਪਾਣੀ ਦਾ ਹੱਲ ਕਰਵਾ ਸਕਦੀ ਹੈ।
ਠੀਕ ਹੈ,
ਸਿਰਫ ਤੇ ਸਿਰਫ ਇਹਨਾਂ ਨੇ ਪਹਿਲਾਂ ਵੀ ਸਿਆਸਤ ਕੀਤੀ ਹੈ ਐਸ ਵਾਈ ਐਲ ਤੇ, ਅੱਜ ਵੀ ਇਹ ਅੱਜ ਵੀ ਐਸ ਵਾਈ ਐਲ ਤੇ।
ਠੀਕ ਸਰ, ਅੱਜ ਦੀ debate ਲਈ ਇੰਨਾ ਹੀ। ਤੁਸੀਂ ਸਾਡੇ ਨਾਲ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। syl ਇਹੋ ਜਿਹਾ ਮੁੱਦਾ ਹੈ ਜਿਹੜਾ ਹੱਲ ਨਿਕਲਣਾ ਹੀ ਚਾਹੀਦਾ ਹੈ, ਤਾਂ ਹੀ ਹਰਿਆਣਾ ਤੇ ਪੰਜਾਬ ਜਿਹੜਾ ਹੈ ਉਹਨਾਂ ਦੀ ਬਾਰ-ਬਾਰ ਮੀਟਿੰਗਾਂ ਤਾਂ ਹੋ ਰਹੀਆਂ ਨੇ, ਪਰ ਹੱਲ ਹੋਏਗਾ ਤਾਂ ਹੀ ਜਨਤਾ ਨੂੰ ਰਾਹਤ ਮਿਲੇਗੀ। ਤੁਸੀਂ ਦੇਖਦੇ ਰਹੋ News State Punjab Haryana Himachal. ਸਤਿ ਸ੍ਰੀ ਅਕਾਲ।